ਹੁਣ ਨੀ ਵੀਡੀਓ ਬਣਦੀ।
ਆ ਦੱਸ ਹੁਣ, ਆਹ ਪੇਜ ਤੇਰਾ ਹੀ ਆ?
ਹਾਂਜੀ, ਹਾਂਜੀ।
ਹੈਂ?
ਹਾਂਜੀ, ਹਾਂਜੀ।
ਕਦੋਂ ਦਾ ਬਣਾਇਆ?
ਇਹ ਹੋ ਗਿਆ ਜੀ, 3-4 ਸਾਲ ਹੋ ਗਏ ਨੇ।
ਕਿੰਨੇ ਕਲਾਕਾਰ ਮਾਰਤੇ ਹੁਣ ਤੱਕ ਤੂੰ?
10, 10-11।
ਕਿਹੜਾ ਕਿਹੜਾ?
ਏਜੰਸੀ ਲਈ ਮਾਰਨੀ।
ਤੂੰ ਸਾਲਿਆ, ਤੂੰ ਸਕੂਟਰਾਂ ਦੀ ਏਜੰਸੀ ਦਾ, ਗੱਲ ਤੁਹਾਡੀ ਸਹੀ ਆ ਵੀ ਤੈਂ ਹੀ ਮਾਰਨੇ ਸਾਰੇ, ਆਪਣੇ ਆਪ ਬਥੇਰੇ ਮਰੀ ਜਾਂਦੇ ਆ।
ਗਲਤੀ ਹੋ ਗਈ ਭਾਜੀ ਮੇਰੇ ਤੋਂ।
ਉੱਚੀ ਬੋਲ।
ਦੱਸ ਬਈ ਬੋਲ ਕੇ।
ਆ ਘੁੱਗੀ ਭਾਈ ਜੀ, ਤੂੰ ਹੀ ਭਾਈ ਸੀ।
ਬਹੁਤ ਹੀ ਬੁਰੀ ਖਬਰ ਸੂਤਰਾਂ ਦੇ ਮੁਤਾਬਿਕ ਮਿਲੀ ਹੈ ਜੀ ਕਿ ਸਾਡੇ ਪੰਜਾਬੀ ਜੋ ਵੀ ਕਾਮੇਡੀਅਨ ਗੁਰਪ੍ਰੀਤ ਘੁੱਗੀ ਜੀ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਰੱਖੇ ਜੀ। ਫੈਨਸ ਲਈ ਬਹੁਤ ਹੀ ਬੁਰੀ।
ਇਹ ਤੈਂ ਹੀ ਪਾਈ ਹੈ ਨਾ?
ਹਾਂਜੀ।
ਪਿੱਛੇ ਆਵਾਜ਼ ਵੀ ਤੇਰੀ ਆ?
ਹਾਂਜੀ, ਹਾਂਜੀ।
ਆਹ ਦੇਖੋ ਜੀ, ਅੱਗੇ ਹੁਣ ਦੇਖਿਓ ਤੁਸੀਂ। ਆਹ ਮਤਲਬ ਚਰਨਜੀਤ ਚੰਨੀ ਸਾਹਿਬ ਵੀ ਮਾਰਤੇ?
ਨਹੀਂ ਜੀ।
ਹਾਂ, ਕੀਤੇ ਤਾਂ ਹੈਗੇ ਦੇ।
ਆਹ ਲਓ ਜੀ, ਐਮੀ ਵਿਰਕ ਆ ਗਿਆ।
ਐਮੀ ਵਿਰਕ ਦਾ ਹੋਇਆ ਜੀ ਦੇਹਾਂਤ। ਗੈਂਗਸਟਰਾਂ ਦੇ ਨਾਲ ਪੈ ਗਿਆ ਸੀ ਪੇਚਾ, ਰਸਤੇ ਵਿੱਚ ਹੀ ਸ਼ੋਅ ਲਗਾਉਂਦੇ ਜਾਂਦੇ ਹੀ ਵਿੱਚ ਤਾਬੜਤੋੜ ਚਲੀਆਂ ਗੋਲੀਆਂ ਔਰ ਦਰਦਨਾਕ ਹੋਈ ਮੌਤ।
ਹੋਰ ਆ ਲੈ, ਸੰਜੇ ਦੱਤ।
ਅਦਾਕਾਰ ਸੰਜੇ ਦੱਤ ਦੀ ਹੋਇਆ, ਬਹੁਤ ਦਰਦਨਾਕ ਮੌਤ ਹੋਈ ਹੈ, ਐਕਸੀਡੈਂਟ ਇਹਨਾਂ ਦਾ ਹੋ।
ਬੱਬੂ ਮਾਨ ਵੀ ਆਉਂਦਾ।
ਆ ਲਓ।
ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ ਜੀ। ਹਾਦਸਾ ਬਹੁਤ ਭਿਆਨਕ ਸੀ। ਸਾਡੇ ਵਿੱਚ ਇਸ ਦੁਨੀਆ ਨੂੰ
ਸਾਰੇ ਤੇ ਆਪ ਆਪ ਬੋਲ ਬੋਲ ਪਾਈਆਂ ਨਾ?
ਉੱਪਰ ਦੇਖ।
ਹਾਂਜੀ, ਹਾਂਜੀ।
ਉੱਪਰ ਦੇਖ, ਉੱਪਰ।
ਇਹ ਲਓ ਜੀ, ਇਹ ਸ਼ਖਸੀਅਤ ਹੈ ਜਿਹਨੇ ਆਹ ਕੁੱਤਖਾਨਾ ਕੀਤਾ ਹੋਇਆ। ਇਹਨੂੰ ਕਿੰਨੇ ਦਿਨਾਂ ਦੇ ਲੱਭਦੇ ਫਿਰਦੇ। ਇੱਧਰ ਦਲਜੀਤ ਬਾਈ ਦਾ ਵੀ ਆ ਲਓ। ਚਲੋ, ਇਹਦਾ ਕਰਦੇ ਆਂ ਜੀ ਹੁਣ ਸਾਰਾ ਸਿਸਟਮ ਸੈੱਟ ਬੰਦੇ ਦਾ।
ਖੜ੍ਹੇ ਆਂ ਮੈਦਾਨ ਵਿੱਚ, ਲੜਨਾ ਤਾਂ ਬਾਕੀ ਐ, ਕੁੜਤੇ ਤੋਂ ਲਾਹ ਕੇ ਲਾਉਣੀ ਅੰਬਰਾਂ ਨੂੰ ਟਾਕੀ ਐ। ਜਿੱਤ ਲਾਂਗੇ ਦੁਨੀਆ ਵੀ ਐਡੀ ਕਾਹਦੀ ਕਾਹਲ ਐ, ਬਾਬੇ ਤੇ ਭਰੋਸਾ ਉੱਤੋਂ ਬੇਬੇ ਬਾਪੂ ਨਾਲ ਐ। ਸੱਚੀਓਂ ਸਵਾਦ ਪੂਰਾ ਜ਼ਿੰਦਗੀ ਦਾ ਆਈ ਜਾਂਦਾ, ਮਿਹਨਤ ਦਾ ਮੁੱਲ ਨੀਲੀ ਛੱਤ ਵਾਲਾ ਪਾਈ ਜਾਂਦਾ। ਟੀਚਰਾਂ ਦਾ ਕੰਮ ਨਾ ਜਵਾਬ ਦੇਈ ਜਾਂਦੇ ਆਂ, ਸ਼ੋਰਿਆਂ ਕੇ ਹੱਕ ਦਾ ਆ ਜਿੰਨਾ ਕੁ ਵੀ ਖਾਂਦੇ।
ਹੁਣ ਨੀ ਵੀਡੀਓ ਬਣਦੀ।
ਆ ਦੱਸ ਹੁਣ, ਆਹ ਪੇਜ ਤੇਰਾ ਹੀ ਆ?
ਹਾਂਜੀ, ਹਾਂਜੀ।
ਹੈਂ?
ਹਾਂਜੀ, ਹਾਂਜੀ।
ਕਦੋਂ ਦਾ ਬਣਾਇਆ?
ਇਹ ਹੋ ਗਿਆ ਜੀ, 3-4 ਸਾਲ ਹੋ ਗਏ ਨੇ।
ਕਿੰਨੇ ਕਲਾਕਾਰ ਮਾਰਤੇ ਹੁਣ ਤੱਕ ਤੂੰ?
10, 10-11।
ਕਿਹੜਾ ਕਿਹੜਾ?
ਏਜੰਸੀ ਲਈ ਮਾਰਨੀ।
ਤੂੰ ਸਾਲਿਆ, ਤੂੰ ਸਕੂਟਰਾਂ ਦੀ ਏਜੰਸੀ ਦਾ, ਗੱਲ ਤੁਹਾਡੀ ਸਹੀ ਆ ਵੀ ਤੈਂ ਹੀ ਮਾਰਨੇ ਸਾਰੇ, ਆਪਣੇ ਆਪ ਬਥੇਰੇ ਮਰੀ ਜਾਂਦੇ ਆ।
ਗਲਤੀ ਹੋ ਗਈ ਭਾਜੀ ਮੇਰੇ ਤੋਂ।
ਉੱਚੀ ਬੋਲ।
ਦੱਸ ਬਈ ਬੋਲ ਕੇ।
ਆ ਘੁੱਗੀ ਭਾਈ ਜੀ, ਤੂੰ ਹੀ ਭਾਈ ਸੀ।
ਬਹੁਤ ਹੀ ਬੁਰੀ ਖਬਰ ਸੂਤਰਾਂ ਦੇ ਮੁਤਾਬਿਕ ਮਿਲੀ ਹੈ ਜੀ ਕਿ ਸਾਡੇ ਪੰਜਾਬੀ ਜੋ ਵੀ ਕਾਮੇਡੀਅਨ ਗੁਰਪ੍ਰੀਤ ਘੁੱਗੀ ਜੀ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਰੱਖੇ ਜੀ। ਫੈਨਸ ਲਈ ਬਹੁਤ ਹੀ ਬੁਰੀ।
ਇਹ ਤੈਂ ਹੀ ਪਾਈ ਹੈ ਨਾ?
ਹਾਂਜੀ।
ਪਿੱਛੇ ਆਵਾਜ਼ ਵੀ ਤੇਰੀ ਆ?
ਹਾਂਜੀ, ਹਾਂਜੀ।
ਆਹ ਦੇਖੋ ਜੀ, ਅੱਗੇ ਹੁਣ ਦੇਖਿਓ ਤੁਸੀਂ। ਆਹ ਮਤਲਬ ਚਰਨਜੀਤ ਚੰਨੀ ਸਾਹਿਬ ਵੀ ਮਾਰਤੇ?
ਨਹੀਂ ਜੀ।
ਹਾਂ, ਕੀਤੇ ਤਾਂ ਹੈਗੇ ਦੇ।
ਆਹ ਲਓ ਜੀ, ਐਮੀ ਵਿਰਕ ਆ ਗਿਆ।
ਐਮੀ ਵਿਰਕ ਦਾ ਹੋਇਆ ਜੀ ਦੇਹਾਂਤ। ਗੈਂਗਸਟਰਾਂ ਦੇ ਨਾਲ ਪੈ ਗਿਆ ਸੀ ਪੇਚਾ। ਰਸਤੇ ਵਿੱਚ ਹੀ ਸ਼ੋਅ ਲਗਾਉਂਦੇ ਜਾਂਦੇ ਹੀ ਵਿੱਚ ਤਾਬੜਤੋੜ ਚਲੀਆਂ ਗੋਲੀਆਂ ਔਰ ਦਰਦਨਾਕ ਹੋਈ ਮੌਤ।
ਹੋਰ ਆਹ ਲੈ, ਸੰਜੇ ਦੱਤ।
ਅਦਾਕਾਰ ਸੰਜੇ ਦੱਤ ਦੀ ਹੋਇਆ ਬਹੁਤ ਦਰਦਨਾਕ ਮੌਤ ਹੋਈ ਹੈ, ਐਕਸੀਡੈਂਟ ਇਹਨਾਂ ਦਾ ਹੋ।
ਬੱਬੂ ਮਾਨ ਵੀ ਆਉਂਦੇ।
ਆਹ ਲਓ।
ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ ਜੀ। ਹਾਦਸਾ ਬਹੁਤ ਭਿਆਨਕ ਸੀ। ਸਾਡੇ ਵਿੱਚ ਇਸ ਦੁਨੀਆ ਨੂੰ
ਸਾਰੇ ਤੇ ਆਪ ਆਪ ਬੋਲ ਬੋਲ ਪਾਈਆਂ ਨਾ।
ਉੱਪਰ ਦੇਖ।
ਹਾਂਜੀ, ਹਾਂਜੀ।
ਉੱਪਰ ਦੇਖ, ਉੱਪਰ।
ਇਹ ਲਓ ਜੀ, ਇਹ ਸ਼ਖਸੀਅਤ ਹੈ ਜਿਹਨੇ ਆਹ ਕੁੱਤਖਾਨਾ ਕੀਤਾ ਹੋਇਆ। ਇਹਨੂੰ ਕਿੰਨੇ ਦਿਨਾਂ ਦੇ ਲੱਭਦੇ ਫਿਰਦੇ। ਇੱਧਰ ਦਲਜੀਤ ਬਾਈ ਦਾ ਵੀ ਆ ਲਓ। ਚਲੋ, ਇਹਦਾ ਕਰਦੇ ਆਂ ਜੀ ਹੁਣ ਸਾਰਾ ਸਿਸਟਮ ਸੈੱਟ ਬੰਦੇ ਦਾ।
ਖੜ੍ਹੇ ਆਂ ਮੈਦਾਨ ਵਿੱਚ, ਲੜਨਾ ਤਾਂ ਬਾਕੀ ਐ, ਕੁੜਤੇ ਤੋਂ ਲਾਹ ਕੇ ਲਾਉਣੀ ਅੰਬਰਾਂ ਨੂੰ ਟਾਕੀ ਐ। ਜਿੱਤ ਲਾਂਗੇ ਦੁਨੀਆ ਵੀ ਐਡੀ ਕਾਹਦੀ ਕਾਹਲ ਐ, ਬਾਬੇ ਤੇ ਭਰੋਸਾ ਉੱਤੋਂ ਬੇਬੇ ਬਾਪੂ ਨਾਲ ਐ। ਸੱਚੀਓਂ ਸਵਾਦ ਪੂਰਾ ਜ਼ਿੰਦਗੀ ਦਾ ਆਈ ਜਾਂਦਾ, ਮਿਹਨਤ ਦਾ ਮੁੱਲ ਨੀਲੀ ਛੱਤ ਵਾਲਾ ਪਾਈ ਜਾਂਦਾ। ਟੀਚਰਾਂ ਦਾ ਕੰਮ ਨਾ ਜਵਾਬ ਦੇਈ ਜਾਂਦੇ ਆਂ, ਸ਼ੋਰਿਆਂ ਕੇ ਹੱਕ ਦਾ ਆ ਜਿੰਨਾ ਕੁ ਵੀ ਖਾਂਦੇ।